ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡੋਂ ਚੱਲ ਕੇ ਕੱਲ ਅਸੀਂ ਲਗਭਗ 2:30 3 ਕੁ ਵਜੇ ਇੱਥੇ ਫਾਜ਼ਿਲਕਾ ਔਰਬਿਟ ਇਨ ਰਿਜ਼ੋਰਟ ਇੱਥੇ ਪਹੁੰਚੇ ਸੀਗੇ। ਹੁਣ ਰਵਾਨਾ ਹੁੰਨੇ ਹੈਗੇ ਪੱਤਣੋਂ ਪਾਰ ਦੋ ਪਿੰਡਾਂ ਦੇ ਵਿੱਚ ਜਿਹੜਾ ਰਾਸ਼ਨ ਪਹੁੰਚਾਇਆ ਜਾਣਾਗਾ। ਪਿੰਡ ਨਥੇਹਾ ਦੀ ਸੰਗਤ, ਤਿੰਨ ਟਰਾਲੀਆਂ ਜਿਹਦੇ ਵਿੱਚ ਆਟੇ ਦੀਆਂ ਥੈਲੀਆਂ, ਰਾਸ਼ਨ ਤੇ ਨਾਲ ਪਸ਼ੂਆਂ ਵਾਸਤੇ ਚਾਰਾ, ਅਚਾਰ। ਰਵਾਨਾ ਹੁੰਨੇ ਆ ਜੀ। ਸਾਡੇ ਨਾਲ ਮਦਦ ਤੌਰ ਤੇ ਪਹੁੰਚੇ ਹੋਏ ਹੈਗੇ ਭਾਈ ਸਾਹਿਬ ਸਰਬਜੀਤ ਸਿੰਘ ਜੀ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਆਪਾਂ ਹੁਣ ਕਿਹੜੀ ਜਗ੍ਹਾ ਜਾ ਰਹੇ ਹਾਂਗੇ, ਕਿਹੜੇ ਪਿੰਡਾਂ 'ਚ ਜਾ ਰਹੇ ਹਾਂਗੇ?
ਵੀਰ ਜੀ, ਸਭ ਤੋਂ ਪਹਿਲਾਂ ਬਹੁਤ ਧੰਨਵਾਦ ਪਿੰਡ ਨਥੇਹਾ ਦੇ ਚੈਰੀਟੇਬਲ, ਜੋ ਸਾਰੇ ਨੌਜਵਾਨ ਵੀਰਾਂ ਨੇ ਉਪਰਾਲਾ ਕਰਕੇ ਹੜ੍ਹ ਪੀੜਤਾਂ ਵਾਸਤੇ ਸਮੱਗਰੀ ਔਰ ਪਸ਼ੂ ਵਾਸਤੇ ਚਾਰਾ ਲੈ ਕੇ ਪਹੁੰਚੇ ਹਨ। ਬਹੁਤ ਧੰਨਵਾਦ ਹੈ। ਔਰ ਰਾਤ ਇੱਥੇ ਆਪਾਂ ਫਾਜ਼ਿਲਕਾ ਦੇ ਵਿੱਚ ਔਰਬਿਟ ਪੈਲਸ ਵਿੱਚ ਰੁਕੇ ਸਾਂ, ਜਿੱਥੇ ਬਹੁਤ ਸੋਹਣਾ ਨੌਜਵਾਨਾਂ ਨੇ ਇੰਤਜ਼ਾਮ ਕੀਤਾ ਹੈ। ਔਰ ਅਗਲੇ ਜਿਹੜਾ ਆਪਣਾ ਪੜਾਅ ਹੈ, ਆਪਾਂ ਮੁਹਾਰ ਜਮਸ਼ੇਰ, ਮੁਹਾਰ ਸੋਨਾ, ਮਨਸਾ ਭਵਾਨੀ, ਉਹਨਾਂ ਵਾਸਤੇ ਜੋ ਜਿਹੜੇ ਹੜ੍ਹ ਪੀੜਤ ਹਨ, ਉਹਨਾਂ ਵਾਸਤੇ ਸਮੱਗਰੀ ਲੈ ਕੇ ਜਾ ਰਹੇ ਹਾਂ। ਇੱਥੋਂ 8-10 ਕਿਲੋਮੀਟਰ ਪੈਂਦਾ ਹੈ। ਤੋ ਆਪਣਾ ਜਿਹੜਾ ਹੈ, ਉੱਥੇ ਜਾ ਕੇ ਰਾਸ਼ਨ ਜੋ ਵੰਡਿਆ ਜਾਵੇਗਾ, ਬਹੁਤ ਪ੍ਰੇਮ ਨਾਲ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਦਿੱਤਾ ਜਾਵੇਗਾ। ਤੇ ਅਸੀਂ ਹੁਣ ਉੱਥੇ ਜਾ ਰਹੇ ਹਾਂ, ਵੀਰ ਜੀ ਹੋਰੀ ਪਹੁੰਚੇ ਨੇ। ਤੋ ਆਜੋ, ਤੁਹਾਨੂੰ ਉੱਥੇ ਮੁਹਾਰ ਸੋਨੇ ਔਰ ਮਨਸਾ ਭਵਾਨੀ ਲੈ ਕੇ ਚੱਲਦੇ ਹਾਂ ਜੀ।
ਜੀ, ਬਹੁਤ ਧੰਨਵਾਦ ਜੀ। ਲਓ ਜੀ ਸੰਗਤ ਜੀ, ਦੋ ਪਿੰਡਾਂ ਦੇ ਵਿੱਚ ਰਾਸ਼ਨ ਵੰਡਿਆ ਜਾਣਾਗਾ। ਆਓ ਚੱਲਦੇ ਹਾਂ, ਤੁਹਾਨੂੰ ਮੰਜ਼ਰ ਹੜ੍ਹਾਂ ਦਾ ਦਿਖਾਉਂਦੇ ਹਾਂ। ਬਣੇ ਰਹੋ ਇਸ ਵੀਡੀਓ ਦੇ ਨਾਲ। ਧੰਨਵਾਦ ਜੀ।
ਇਹ ਜ਼ਮੀਨਾਂ
ਹਾਲਾਤ ਮੰਜ਼ਰ ਤੁਸੀਂ ਦੇਖ ਸਕਦੇ ਹੋ ਪਿੰਡਾਂ ਦੇ। ਤੁਸੀਂ ਦੇਖ ਸਕਦੇ ਹੋ ਪਾਣੀ ਹਜੇ ਤਾਂ ਵੈਸੇ ਇੱਥੇ ਘੱਟ ਹੈਗਾ ਪਾਣੀ, ਫਿਰ ਵੀ ਸਾਰੇ ਖੇਤ, ਸਾਰੇ ਘਰ ਜਿਹੜੇ ਡੁੱਬੇ ਹੋਏ ਹੈਗੇ। ਦੇਖੋ, ਫਸਲਾਂ ਸਾਰੀਆਂ ਬਰਬਾਦ ਹੋ ਗਈਆਂ।
ਇੱਧਰ ਤੁਸੀਂ ਘਰ ਦੇਖ ਸਕਦੇ ਹੋ।
ਪਰੇ ਹੋ ਜਾ ਮਾੜਾ ਬਾਈ ਯਾਰ,
ਪਰੇ ਹੋ ਜਾ ਬਈ, ਅਸੀਂ ਸਿੱਧੇ ਜਾਵਾਂਗੇ।
ਇੱਧਰ ਕੀ ਹੈ?
ਇੱਧਰ ਵਗ ਜੂਗਾ ਕਹਾ ਓਏ।
ਜਾਊਗੀ ਜਾਊਗੀ, ਵੱਡਾ ਰੋਡ ਹੈ। ਮਾੜੀ ਨਿਗਾਹ ਰੱਖ ਲਿਓ ਬਸ।
ਬਸ ਥੋੜਾ ਜਿਹਾ ਹੌਲੀ ਚੱਲਿਓ ਬਸ। ਤੁਸੀਂ ਦੇਖ ਸਕਦੇ ਹੋ ਮੰਜ਼ਰ ਹੜ੍ਹਾਂ ਦਾ, ਸਾਰੀ ਫਸਲਾਂ ਦੀ ਬਰਬਾਦੀ, ਘਰਾਂ ਦੀ ਬਰਬਾਦੀ, ਪਸ਼ੂਆਂ ਦੀ ਬਰਬਾਦੀ, ਬੰਦਿਆਂ ਦੀ ਬਰਬਾਦੀ। ਲਗਭਗ ਇਸ ਹੜ੍ਹਾਂ ਦੇ ਵਿੱਚ 32-33 ਜਿਹੜੇ ਮੌਤਾਂ ਹੋ ਚੁੱਕੀਆਂ ਹੜ੍ਹਾਂ ਦੇ ਵਿੱਚ। ਇਹ ਪੰਜਾਬ ਦੀ, ਹਿੰਦੁਸਤਾਨ ਦੀ ਲਾਸਟ ਪੋਸਟ ਹੈ। ਤੁਸੀਂ ਦੇਖ ਸਕਦੇ ਹੋ ਮੰਜ਼ਰ ਹੜ੍ਹਾਂ ਦਾ, ਘਰਾਂ ਦੇ ਘਰ ਡੁੱਬ ਚੁੱਕੇ ਹੈ। ਗੱਟੇ ਹੋਰ ਲਾਓ ਤੁਸੀਂ ਜਾ ਕੇ।
ਗੱਟੇ ਦੇ ਦਿੰਦੇ ਨਾ।
ਗੱਟੇ ਚਾਹੀਦੇ।
ਤਾਂ ਦੇ ਬੈਠੇ ਲੋਕ।
ਇਸ ਪਿੰਡ ਦੇ ਲੋਕ ਛੱਤਾਂ ਤੇ ਬੈਠ ਕੇ ਆਪਣਾ ਜੀਵਨ ਬਸਰ ਕਰ ਰਹੇ ਹੈਗੇ। ਇੱਧਰ ਦੇਖੋ, ਇੰਨਾ ਪਾਣੀ ਦੇਖੋ। ਵਾਹਿਗੁਰੂ। ਦੇਖੋ।
ਬੰਡਲ ਲਾ ਕੇ ਉਹ।
ਕੁਛ
ਐ ਕੁਰਸੀ ਓਏ, ਇਹ ਤਾਂ ਨਹੀਂ ਸੁੱਕਦਾ।
ਆਹ ਦੇ ਕੋਠੀ ਦੇਖ ਸਕਦੇ ਹੋ ਤੁਸੀਂ, ਬੰਦੇ ਨੇ ਬੜੇ ਚਾਵਾਂ ਨਾਲ ਕੋਠੀ ਬਣਾਈ ਹੋਊਗੀ, ਪਰ ਬਰਬਾਦੀ ਦੇ ਆਲਮ ਦੇ ਵਿੱਚ ਜਾ ਚੁੱਕੀ ਹੈ।
ਆਹ ਪਾਣੀ ਇੱਧਰੋਂ ਆ ਹੀ ਜਾਂਦਾ।
ਆਈ ਜਾਂਦਾ ਹੈਗਾ। ਉਹ ਦਰਿਆ ਤਾਂ ਹੈਗਾ ਨਾਲ ਵੀ। ਉਹ, ਹਾਂ।
ਉਧਰੋਂ ਕੋਈ ਟੱਕਰ ਲਾ ਕੇ ਪਾਕਿਸਤਾਨ ਤੋਂ ਇੱਧਰ ਪਾਣੀ ਮੁੜਿਆ।
ਉਹਨਾਂ ਦੀਆਂ ਜ਼ਮੀਨਾਂ ਉੱਚੀਆਂ ਬਸ।
ਹੁਣ ਲੋਕ ਇਹ ਡਰਦੇ ਨਹੀਂ ਹਨਾ, ਹੌਸਲੇ ਬੁਲੰਦ ਹੈ।
ਡਰਦੇ ਨਹੀਂਗੇ।
ਸੁਭਾਅ ਬਣਿਆ ਹੋਇਆ।
ਬਾਬਾ ਜੀ, ਕੀ ਕਹਿਣਾ ਚਾਹੋਗੇ ਇਸ ਮੰਜ਼ਰ ਨੂੰ ਦੇਖ ਕੇ, ਤੁਹਾਡਾ ਕੀ ਖਿਆਲ ਹੈਗਾ?
ਕਹਿਣ ਤੋਂ ਬਾਹਰ ਹੈ ਭਾਈ,
ਕਹਿਣ ਤੋਂ ਬਾਹਰ ਹੈ।
ਬਿਲਕੁਲ ਕਹਿਣ ਤੋਂ ਬਾਹਰ ਹੈ। ਇਹੋ ਜਿਹੇ ਹਾਲਾਤ ਆਪਣੇ ਕੰਨੀ ਹੋ ਜਾਂਦਾ ਬਸ ਬੁਰਾ ਹਾਲ ਹੀ ਹੋ ਜਾਂਦਾ।
ਲੋਕਾਂ ਦੇ ਵਿੱਚ ਜੋਸ਼ ਤੇ ਹਾਂ
ਇਹ ਲੋਕਾਂ ਦੇ ਵਿੱਚ ਜੋਸ਼ ਤੇ ਜਜ਼ਬਾ ਹਜੇ ਬਹੁਤ ਕਾਇਮ ਹੈ, ਬਹੁਤ ਕਾਇਮ ਹੈ।
ਜਜ਼ਬਾ ਹੈਗਾ, ਪੇਸ਼ੈਂਸ ਹੈਗਾ ਗਾ,
ਪਾਣੀ ਵੜੀ ਜਾਂਦਾ ਗੁਰਚੇ ਇਹਨਾਂ ਦੇ।
ਜੋ ਲੋਕ ਆਪਾਂ ਨੂੰ ਦੇਖ ਦੇਖ ਕੇ ਹਜੇ ਵੀ ਖੁਸ਼ ਹੋ ਰਹੇ ਨੇ।
ਹਾਂ
ਲੋਕਾਂ ਦੇ ਹੌਸਲੇ ਸਾਨੂੰ ਇਸ ਤਰ੍ਹਾਂ ਬੁਲੰਦ ਨੇਗੇ।
ਬੁਲੰਦ ਹੈਗੇ ਬਿਲਕੁਲ।
ਆਹ ਲੋਕ ਛੱਤਾਂ ਤੇ ਬੈਠੇ ਨਾ, ਨਿੱਕੇ ਨਿੱਕੇ ਜਵਾਕ, ਪਸ਼ੂ ਪਾਣੀ ਦੇ ਵਿੱਚ ਖੜੇ ਨਾ, ਪਰ ਹਜੇ ਵੀ ਹੌਸਲੇ ਬੁਲੰਦ।
ਹਾਂ
ਪਾਣੀ ਮੁਰਾਵਾ, ਪਾਣੀ ਕਿੱਥੇ ਸੁੱਕੂਗਾ ਓਏ?
ਦੇਖੋ ਜੀ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾਂਦੀ ਹੈ ਉੱਥੋਂ ਤੱਕ ਪਾਣੀ ਪਾਣੀ ਹੈ। ਅਸੀਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ, ਦੇਖੋ ਜ਼ੂਮ ਤੇ ਵੀ ਪਾਣੀ ਪਾਣੀ ਆ। ਆਹ ਸਾਡਾ ਜਿਹੜਾ ਸਾਰਾ ਜਿਹੜਾ ਇਹ ਝੋਨਾ ਹੈਗਾ ਖਤਮ ਹੋਏ ਸਮਝੋ, ਕਿਉਂਕਿ ਇੰਨਾ ਪਾਣੀ ਇੰਨਾ ਛੇਤੀ ਸੁੱਕਣ ਵਾਲਾ ਨਹੀਂ ਹੈ। ਇੱਧਰ ਦੇਖੋ,
ਆਹ ਦਿਖਾ, ਦੇਖੋ ਜੀ,
ਹਾਂ
ਨਿੱਕੇ ਨਿੱਕੇ ਬੱਚੇ, ਆਹ ਪਾਣੀ ਦੇਖ ਲਓ ਜੀ, ਆਹ ਲੋਕ ਦੇਖ ਲਓ, ਘਰਾਂ ਦੇ ਵਿੱਚ ਪਾਣੀ ਆਪ ਉੱਪਰ ਹੈ।
ਪਾਣੀ ਪਾਣੀ ਦੇਖ ਲਓ ਜੇ ਪਾਣੀ। ਹੂੰ ਨਾ।